ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਆਪ ਸਭ ਦਾ ਸਾਡੇ YouTube channel Indermohan kirtan tutorial ਵਿੱਚ। ਅੱਜ ਸ਼ਬਦ ਕਰਾਂਗੇ ਜੀ, ਹੇ ਰੱਬ ਹੇ ਸੱਸ ਹੇ ਕਰੁਣਾਨਿਧ। ਇਹ ਸ਼ਬਦ ਤਾਲ ਕਹਿਰਵਾ ਦੇ ਵਿੱਚ ਹੈ ਜੀ। ਇਸ ਸ਼ਬਦ ਦੇ ਵਿੱਚ ਗਾ, ਧਾ, ਨੀ ਕੋਮਲ ਲੱਗਦੇ ਹਨ। ਇਹ ਰਾਗ ਸ਼ਿਵਰੰਜਨੀ ਦੀ ਹੀ ਰੀਤ ਹੈ ਜੀ। ਧਿਆਨ ਨਾਲ ਵੇਖਿਓ ਬੀਬੀਆਂ ਤੇ ਮਾਤਾਵਾਂ, ਮੇਰੀਆਂ ਭੈਣਾਂ, ਮੇਰੇ ਵੀਰ, ਜੋ ਵੀ ਵੀਡੀਓ ਨੂੰ ਪਹਿਲੀ ਵਾਰੀ ਵੇਖ ਰਹੇ ਹਨ ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ ਅਤੇ ਜਿਹੜੇ ਚੈਨਲ ਨਾਲ ਜੁੜੇ ਹੋਏ ਹਨ ਉਹ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਆ ਕਰੋ ਜੀ। ਆਓ ਜੀ ਆਪਾਂ ਸ਼ੁਰੂ ਕਰਦੇ ਹਾਂ। ਪਹਿਲਾਂ ਆਪ ਜੀ ਨੂੰ ਸਰਵਣ ਕਰਵਾਵਾਂਗੇ, ਉਸ ਤੋਂ ਬਾਅਦ ਆਪ ਜੀ ਨੂੰ ਹੌਲੀ ਹੌਲੀ ਕਰਕੇ ਸਿਖਾਵਾਂਗੇ ਜੀ। ਇਸ ਦੀ ਨੋਟੇਸ਼ਨ ਆਪ ਜੀ ਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗੀ ਜੀ, ਉਸ ਦੇ ਵਿੱਚ ਲਿੰਕ ਕੀਤੀ ਹੋਏਗੀ, ਆਪ ਜੀ ਉੱਥੋਂ ਚੈੱਕ ਆਊਟ ਕਰ ਸਕਦੇ ਹੋ। ਇਹ ਸ਼ਬਦ ਦੀ ਜਿਸਨੇ ਵੀ ਨੋਟੇਸ਼ਨ ਲੈਣੀ ਹੋਵੇ ਉਹ ਡਿਸਕ੍ਰਿਪਸ਼ਨ ਵਿੱਚ ਜਾ ਕੇ ਡਿਸਕ੍ਰਿਪਸ਼ਨ ਨੂੰ ਖੋਲ੍ਹ ਕੇ ਉਹਦੇ ਵਿੱਚ ਚੈੱਕ ਆਊਟ ਕਰ ਸਕਦੇ ਹਨ। ਉੱਥੇ ਨੋਟੇਸ਼ਨ ਲਿਖ ਕੇ ਲਿੰਕ ਪੇਸਟ ਕੀਤਾ ਹੋਣਾ ਜੀ। ਆਓ ਜੀ ਆਪਾਂ ਸ਼ੁਰੂ ਕਰਦੇ ਹਾਂ। ਬਾਕੀ ਕਿਸੇ ਨੇ ਵੀ ਆਨਲਾਈਨ ਕਲਾਸਿਸ ਜੁਆਇਨ ਕਰਨੀਆਂ ਹੋਣ ਤਾਂ ਡਿਸਕ੍ਰਿਪਸ਼ਨ ਵਿੱਚ ਜਾਂ ਥੰਬਨੇਲ ਵਿੱਚ ਮੇਰਾ ਨੰਬਰ ਦਿੱਤਾ ਹੋਇਆ ਜੀ, ਆਪ ਜੀ ਕਦੇ ਵੀ ਸੰਪਰਕ ਕਰ ਸਕਦੇ ਹੋ। ਆਓ ਜੀ ਆਪਾਂ ਸ਼ੁਰੂ ਕਰਦੇ ਹਾਂ। ਇਹਦੇ ਵਿੱਚ ਤਾਲ ਕਹਿਰਵਾ ਰਹੇਗੀ ਜੀ। ਹੇ ਰਵ ਹੇ ਸਸ ਹੇ ਕਰੁਣਾ ਨਿਧ, ਮੇਰੀ ਅਭੈ ਬਿਨਤੀ ਸੁਣੀ ਲੀਜੈ। ਹੇ ਰਵ ਹੇ ਸਸ ਹੇ ਕਰੁਣਾ ਨਿਧ, ਮੇਰੀ ਅਭੈ ਬਿਨਤੀ ਸੁਣੀ ਲੀਜੈ। ਔਰ ਨਾ ਮੰਗਤ ਹੋ ਤੁਮ ਤੇ ਕਛ, ਔਰ ਨਾ ਮੰਗਤ ਹੋ ਤੁਮ ਤੇ ਕਛ ਚਾਹਤ ਹੋ ਚਿਤ ਮੈਂ ਸੋਈ ਕੀਜੈ, ਚਾਹਤ ਹੋ ਚਿਤ ਮੈਂ ਸੋਈ ਕੀਜੈ। ਪੀਰਬ ਹੇ ਸਸ ਹੇ ਕਰੁਣਾ ਨਿਧਿ, ਮੇਰੀ ਅਭੈ ਬੇਨਤੀ ਸੁਨ ਲੀਜੈ। ਔਰ ਨਾ ਮੰਗਤ ਹੋ ਤੁਮ ਤੇ ਕਛ ਚਾਹਤ ਹੋ ਚਿਤ ਮੈਂ ਸੋਈ ਕੀ, ਚਾਹਤ ਹੋ ਚਿਤ ਮੈਂ ਸੋਈ ਕੀਜੈ। ਪੀਰਬ ਹੇ ਸਸ ਹੇ ਕਰੁਣਾ ਨਿਧਿ, ਮੇਰੀ ਅਭੈ ਬੇਨਤੀ ਸੁਨ ਲੀਜੈ। ਸ਼ਸਤ੍ਰਿਣੀ ਸਿਉ ਅਤ ਹੀ ਰਣ ਪੀਤਰੇ, ਸ਼ਸਤ੍ਰਿਣੀ ਸਿਉ ਅਤ ਹੀ ਰਣ ਪੀਤਰ, ਜੂਝ ਮਰੋ ਤੋ ਸਾਚ ਕਤੀਜੈ, ਜੂਝ ਮਰੋ ਤੋ ਸਾਚ ਕਤੀਜੈ। ਪੀਰਬ ਹੇ ਸਸ ਹੇ ਕਰੁਣਾ ਨਿਧਿ, ਮੇਰੀ ਅਭੈ ਬੇਨਤੀ ਸੁਣ ਲੀਜੈ, ਮੇਰੀ ਅਭੈ ਬੇਨਤੀ ਸੁਣ ਲੀਜੈ। ਸੰਤ ਸਹਾਇ ਸਦਾ ਜਗ ਮਾਏ, ਸੰਤ ਸਹਾਇ ਸਦਾ ਜਗ ਮਾਏ, ਕਿਰਪਾ ਕਰ ਸ਼ਾਮੀ ਹੈ ਬਰ ਦੀਜੈ, ਕਿਰਪਾ ਕਰ ਸ਼ਾਮੀ ਹੈ ਬਰ ਦੀਜੈ। ਹੇ ਰਵਿ ਹੇ ਸਾ ਹੇ ਕਰੁਣਾ ਨਿਧਿ, ਮੇਰੀ ਅਭੈ ਬਿਨਤੀ ਸੁਣ ਲੀਜੈ। ਮੇਰੀ ਅਭੈ ਬਿਨਤੀ ਸੁਣ ਲੀਜੈ। ਔਰ ਨਾ ਮੰਗਤ ਹੋ ਤੁਮ ਤੇ ਕਛ, ਚਾਹਤ ਹੋ ਚਿਤ ਮੈਂ ਸੋਈ ਕੀਜੈ। ਸ਼ਸਤਰਣ ਸਿਉ ਅਤ ਹੀ ਰਣ ਭੀਤਰ, ਜੂਝ ਮਰੋ ਤੋ ਸਾਚ ਕਹੀਜੈ। ਸੰਤ ਸਹਾਇ ਸਦਾ ਜਗ ਮਾਹਿ, ਕਿਰਪਾ ਕਰ ਸ਼ਾਮ ਹੈ ਬਰ ਦੀਜੈ। ਹੇ ਰਵਿ ਹੇ ਸਸ ਹੇ ਕਰੁਣਾ ਨਿਧਿ, ਮੇਰੀ ਅਭੈ ਬਿਨਤੀ ਸੁਣ ਲੀਜੈ। ਮੇਰੀ ਅਭੈ ਬਿਨਤੀ ਸੁਣ ਲੀਜੈ। ਮੇਰੀ ਅਭੈ ਬਿਨਤੀ ਸੁਣ ਲੀਜੈ। ਹਾਂਜੀ, ਇਹ ਸ਼ਬਦ ਆਪ ਜੀ ਨੇ ਕਰ ਲੈਣਾ ਹੈ ਜੀ ਕੰਪਲੀਟ। ਆਓ ਜੀ ਆਪਾਂ ਹੌਲੀ ਹੌਲੀ ਸਿੱਖਦੇ ਹਾਂ। ਨੋਟੇਸ਼ਨ ਆਪ ਜੀ ਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗੀ ਜੀ। ਉਸ ਤੋਂ ਬਾਅਦ ਆਪਾਂ ਵੀਰਾਂ ਦੇ ਸਕੇਲ ਤੋਂ ਕਰਾਂਗੇ ਜੀ, ਧਿਆਨ ਨਾਲ ਵੇਖਿਓ। ਇਹਦੇ ਵਿੱਚ ਗਾ, ਧਾ ਤੇ ਨੀ ਕੋਮਲ ਲੱਗਣਗੇ, ਦੇਖੋ ਧਿਆਨ ਨਾਲ। ਹੇ ਰਵਿ ਹੇ ਰਵਿ ਹੇ, ਇਹ ਮੰਦਰ ਸਪਤਕ ਦਾ ਧਾ ਲੱਗ ਰਿਹਾ ਹੈ ਜੀ, ਇਹ ਸ਼ੁੱਧ ਹੈ, ਇਹ ਮੰਦਰ ਸਪਤਕ ਦਾ ਧਾ ਹੈ। ਹੇ ਰਵਿ ਹੇ ਸਾ ਸੇ, ਹੇ ਰਵਿ ਹੇ ਸਾ ਸੇ, ਹੇ ਕਰੁਣਾ ਨਿਧੇ, ਹੇ ਰਵਿ ਹੇ ਸਾ ਸੇ, ਹੇ ਕਰੁਣਾ ਨਿਧੇ, ਮੇਰੀ ਅਭੈ ਬੇਨਤੀ ਸੁਣ ਲੀਜੈ। ਹਾਂਜੀ, ਇਹ ਸੀਗੀ ਸਥਾਈ ਜੀ। ਇਹਦੇ ਵਿੱਚ ਗਾ ਤੇ ਨੀ, ਮੈਂ ਧਾ ਸੌਰੀ ਗਲਤ ਬੋਲ ਦਿੱਤਾ ਜੀ, ਗਾ ਤੇ ਨੀ ਕੋਮਲ ਨੇ ਇਹਦੇ ਵਿੱਚ। ਇਹ ਰਾਗ ਸ਼ਿਵਰੰਜਨੀ ਹੈ, ਧਿਆਨ ਨਾਲ ਵੇਖਿਓ। ਹੇ ਰਵਿ ਹੇ ਸਾਸੇ ਹੇ ਕਰੁਣਾ ਨਿਧਿ, ਮੇਰੀ ਅਭੈ ਬੇਨਤੀ ਸੁਣ ਲੀਜੈ, ਮੇਰੀ ਅਭੈ ਬੇਨਤੀ ਸੁਣ ਲੀਜੈ। ਉਸ ਤੋਂ ਬਾਅਦ ਦੇਖੋ, ਔਰ ਨਾ ਮੰਗਤ, ਔਰ ਨਾ ਮੰਗਤ ਹਉ ਤੁਮ ਤੇ ਕਛ, ਔਰ ਨਾ ਮੰਗਤ ਹਉ ਤੁਮ ਤੇ ਕਛ, ਚਾਹਤ ਹਾਂ ਚਿਤ ਮੈਂ ਸੋਈ ਕੀਜੈ, ਚਾਹਤ ਹਾਂ ਚਿਤ ਮੈਂ ਸੋਈ ਕੀਜੈ। ਹੇ ਰਵਿ ਹੇ ਸਾਸੇ ਹੇ ਕਰੁਣਾ ਨਿਧਿ, ਮੇਰੀ ਅਭੈ ਬੇਨਤੀ ਸੁਣ ਲੀਜੈ। ਆਓ ਜੀ ਆਪਾਂ ਹੁਣ ਵੀਰਾਂ ਦੇ ਸਕੇਲ ਤੋਂ ਕਰਕੇ ਦੇਖ ਲੈਂਦੇ ਹਾਂ। ਹੇ ਰਵਿ ਹੇ ਸਾਸੇ, ਹੇ ਰਵਿ ਹੇ ਸਾਸੇ ਹੇ ਕਰੁਣਾ ਨਿਧਿ, ਹੇ ਰਵਿ ਹੇ ਸਾਸੇ ਹੇ ਕਰੁਣਾ ਨਿਧਿ, ਮੇਰੀ ਅਭੈ, ਮੇਰੀ ਅਭੈ ਬੇਨਤੀ ਸੁਣ ਲੀਜੈ, ਮੇਰੀ ਅਭੈ ਬੇਨਤੀ ਸੁਣ ਲੀਜੈ। ਹੇ ਰਵਿ ਹੇ ਹੇ ਕਰੁਣਾ ਨਿਧ ਮੇਰੇ ਅਭੈ ਬੇਨਤੀ ਸੁਣ ਲੀਜੈ। ਔਰ ਨਾ ਮੰਗਤ ਹਉ ਤੁਮ ਤੇ ਕਛ, ਔਰ ਨਾ ਮੰਗਤ ਹਉ ਤੁਮ ਤੇ ਕਛ, ਚਾਹਤ ਹਉ ਚਿਤ ਮੈਂ ਸੋਈ ਕੀਜੈ। ਚਾਹਤ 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 ਹਉ ਚਿਤ ਮੈਂ ਸੋਈ ਕੀਜੈ। ਹੇ ਰਵਿ ਹੇ ਸਸ ਹੇ ਕਰੁਣਾ ਨਿਧ ਮੇਰੇ ਅਭੈ ਬੇਨਤੀ ਸੁਣ ਲੀਜੈ।
ਹਾਂਜੀ, ਬਹੁਤ ਹੀ ਛੋਟਾ ਸ਼ਬਦ ਹੈ ਤੇ ਬਹੁਤ ਹੀ ਸੌਖਾ ਸ਼ਬਦ ਹੈ, ਸੌਖੀ ਧੁਨ ਦੇ ਵਿੱਚ ਹੈ, ਬਹੁਤ ਹੀ ਮਿੱਠੀ ਧੁਨ ਹੈ। ਇਹਦੇ ਵਿੱਚ ਤਾਲ ਕਹਿਰਵਾ ਰਹੇਗੀ ਜੀ, ਜਿਸ ਦਾ ਟੈਂਪੋ ਮੈਂ 130 ਰੱਖਿਆ ਹੈ। ਤੁਸੀਂ ਆਪਣੀ ਸਪੀਡ ਦੇ ਅਨੁਸਾਰ 120 ਜਾਂ 110 ਵੀ ਰੱਖ ਸਕਦੇ ਹੋ ਜੀ। I hope ਆਪ ਜੀ ਨੂੰ ਵੀਡੀਓ ਪਸੰਦ ਆਈ ਹੋਵੇ ਜੀ। ਵੀਡੀਓ ਪਸੰਦ ਆਈ ਹੋਵੇ ਜੀ, ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ ਵੱਧ ਤੋਂ ਵੱਧ ਰਿਸ਼ਤੇਦਾਰਾਂ 'ਚ, ਦੋਸਤਾਂ 'ਚ, ਮਿੱਤਰਾਂ 'ਚ, ਤਾਂ ਜੋ ਹਰੇਕ ਹੀ ਕੀਰਤਨ ਦਾ ਲਾਹਾ ਲੈ ਸਕੇ ਜੀ। ਕਮੈਂਟਾਂ ਰਾਹੀਂ ਆਪਣੇ ਸੁਝਾਅ ਜ਼ਰੂਰ ਦੱਸਿਆ ਕਰੋ ਜੀ ਆਪ ਜੀ ਨੂੰ ਵੀਡੀਓ ਕਿੱਦਾਂ ਦੀ ਲੱਗਦੀ ਹੈ, ਕਿਉਂਕਿ ਸਾਡਾ ਵੀ ਹੌਸਲਾ ਅਫਜ਼ਾਈ ਹੁੰਦੀ ਹੈ। ਬਾਕੀ ਕਿਸੇ ਨੇ ਵੀ ਆਨਲਾਈਨ ਕਲਾਸਿਸ ਜੁਆਇਨ ਕਰਨੀਆਂ ਹੋਣ ਤਾਂ ਡਿਸਕ੍ਰਿਪਸ਼ਨ ਵਿੱਚ ਜਾਂ ਥੰਬਨੇਲ ਵਿੱਚ ਮੇਰਾ ਨੰਬਰ ਦਿੱਤਾ ਹੋਇਆ, ਆਪ ਜੀ ਕਦੇ ਵੀ ਸੰਪਰਕ ਕਰ ਸਕਦੇ ਹੋ ਜੀ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਮਿਲਦੇ ਹਾਂ ਆਪ ਜੀ ਨੂੰ ਬਹੁਤ ਹੀ ਜਲਦ ਅਗਲੇ ਲੈਸਨ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।